ਤੇ ਪੀਜ਼ਾ ਇੱਥੋਂ ਕਹਿੰਦੇ ਬਹੁਤ ਵਧੀਆ ਆਪਣਾ ਬਣਦਾ ਆ। ਉਹ ਮੈਂ ਆਹ ਵੇਖੋ, ਉਵੇਂ ਬਣਦਾ ਵੇਲਾ, ਅੰਦਰ ਲੱਕੜਾਂ ਬਾਲਣ ਦੇ ਨੇ ਤੇ ਉਹਦੇ ਵਿੱਚ ਬਣਦਾ ਬਹੁਤ ਸ਼ਾਨਦਾਰ ਕੰਮ। ਇਹ ਚਿਕਨ ਵਾਲਾ, ਚਿਕਨ ਵਾਲਾ ਏ। ਇਹ ਦੀਦੀ ਹੁਣੀ ਕਹਿੰਦੇ ਆ ਵੀ ਸਾਢੇ ਅੱਠ ਸੌ ਰੁਪਏ ਦਾ ਵਾ। ਇਹਨੂੰ ਇੱਧਰ ਰੀਲਾਂ ਦੇ ਕਦਾ ਚਿੱਬ ਕੱਢਣ ਦੇ।
ਫਿਰ ਰਹਿਣ ਹੀ ਦੋ।
ਲੈ
ਗਾਣਾ ਮੈਨੂੰ ਆਂਦਾ, ਤੁਹਾਨੂੰ ਕੀ ਹੈ?
ਹਰ ਕੋਨੇ ਡਾਂਸ ਹੀ ਕਰ ਦੋ ਲੱਗਾ। ਹਾਏ ਟੋਟੀ, ਮੇਰਾ ਹਰਗੁਣ ਵੇਲਾ ਸਭ ਨੂੰ ਪਹਿਲਾਂ ਰੈਡੀ ਹੋ ਗਿਆ, ਮੇਰਾ ਪੁੱਤ ਇਹ ਤਿਆਰ ਹੋ ਗਿਆ। ਅਜੇ ਸੰਦੀਪ ਵੀ ਨਹੀਂ ਹੋਈ। ਮੇਰੇ ਪੁੱਤ ਦੀ ਤੇ ਟੌਰ ਹੀ ਵੱਖਰੀ ਆ ਤੇ ਨਾ ਕੋਈ ਫਿਕਰ ਨਾ ਫਾਕਾ ਆ। ਲੈ ਮਿਰਚ ਲੱਗ ਗਈ ਕੁੜੀ ਨੂੰ, ਮਿਰਚ ਲੱਗ ਗਈ। ਲੈ ਵੀ ਉਹ ਤਾਈ ਵੀ ਆ ਗਈ, ਤਾਈ ਤਾਈ ਆ ਗਈ ਤੇ ਤਾਊ। ਲੈ ਵੀ ਤਾਊ ਵੀ ਤਿਆਰ ਹੋ ਗਏ ਬਈ। ਲੈ ਹੈਂ, ਲੈ ਪਾਪਾ ਵੀ ਤਿਆਰ ਆ ਬਈ, ਮੈਂ ਵੀ ਹੋ ਗਿਆ
ਉਹ ਇੱਥੇ ਤੇ ਯਾਰ ਤੂੰ ਲੈਣਾ।
ਬਈ ਨਾ, ਬਈ ਨਾ।
ਤਿਆਰ ਹੁਣ। ਮੈਨੂੰ ਭੁਲੇਖਾ ਲੱਗਦਾ ਮੁੱਛ ਹੁਣ ਮਤਲਬ ਥੋੜੀ ਜਿਹੀ ਛੋਟੀ ਕਰਤੀ, ਭੁਲੇਖਾ ਲੱਗਦਾ ਆ ਮੈਂ ਹੱਥ ਨਹੀਂ ਮਾਰੀ ਜਾਂਦਾ।
ਮੁੱਛ ਤੇਰੀ ਸਹੀ ਆ, ਕੁਛ ਨਹੀਂ ਹੋਇਆ ਤੈਨੂੰ ਮੁੱਛ ਨੂੰ।
ਬਕੜਵਾ ਨਹੀਂ ਜ਼ਿਆਦਾ ਕਰੀ ਹੁੰਦੀ, ਵਰਦਿਆਂ ਨੂੰ ਵਰਦਿਆਂ ਨੂੰ ਪਤਾ ਨਹੀਂ ਲੱਗਦਾ ਹੁੰਦਾ।
ਬਸ ਗਏ ਹੁਣ ਤੇਰਾ ਕੰਮ ਵਿਆਹ, ਆਪਣਾ ਵਿਆਹ ਹੋ ਗਿਆ ਨਾ, ਹੁਣ ਮੁੱਛ ਛੱਡ ਦੇ ਗੱਲ ਹੁਣ। ਜੋ ਵੀ ਹੈ ਤਿਆਰ ਹੋ ਗਏ ਤੇ ਮੈਂ ਚਲੋ।
ਹੁਣ ਮੁੱਛ ਕਿੱਥੋਂ ਤਾਂ ਹੋਣੀ। ਚਲੋ ਬਾਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਇੱਥੇ ਬੋਰਿੰਗ ਜਿਹਾ ਮਹਿਸੂਸ ਹੋਣ ਲੱਗ ਗਿਆ ਯਾਰ, ਹੁਣ ਬਸ ਚੱਲੀਏ ਵੀ। ਇੱਥੇ ਇੱਕ ਮਾਰਕੀਟ ਆ, ਆਪਾਂ ਤਾਂ ਘੁੰਮੇ ਆ, ਗੋਪੀ ਹੁਣਾਂ ਨੂੰ ਘੁਮਾ ਦਈਏ ਵੀ ਮਾਰਕੀਟ। ਤੇ ਇੱਕ ਇੱਥੇ ਗੋਰਿਆਂ ਦੇ ਟਾਈਮ ਦੀ ਚਰਚ ਬਣੀ ਹੋਈ, ਉਹ ਮੈਂ ਨਹੀਂ ਦੇਖੀ, ਉਹ ਦੇਖ ਲਵਾਂਗੇ, ਠੀਕ ਆ। ਉਹ ਦੇਖ ਕੇ ਉਸ ਤੋਂ ਬਾਅਦ ਵਿੱਚ ਆਪਣਾ ਪਲਾਨ ਦੇਖੋ ਕਿੱਧਰ ਦਾ ਬਣਦਾ ਹੈ, ਫਿਰ ਦੇਖਦੇ ਹਾਂ ਉਸ ਤੋਂ ਅੱਗੇ। ਤੇ ਸੋ ਸੰਦੀਪ ਤੇ ਰੈਡੀ ਹੋ ਗਈ ਆ ਤੇ ਭਾਬੀ ਪਤਾ ਨਹੀਂ ਅਜੇ ਰੈਡੀ ਹੋਏ ਜਾਂ ਨਹੀਂ ਹੋਏ।
ਉਹ ਵੀ ਹੋ ਗਏ ਆ ਹੁਣ।
ਲੈ ਵੀ ਹੁਣ ਚੱਲੇ ਆ ਆਪਾਂ ਘੁੰਮਣ। ਸੰਦੀਪ ਵੀ ਹੋ ਗਈ ਰੈਡੀ, ਕਿਆ ਹੀ ਬਾਤ ਆ, ਨਵੀਂ ਫਰੋਕ ਤੇ ਨਵੇਂ ਦਿਨ ਦੀ ਸ਼ੁਰੂਆਤ ਹੈ।
ਉਹ
ਇੱਧਰ ਭਾਬੀ ਹੋਣੀ, ਤੇ ਭਾਬੀ ਨੇ ਖੰਗਣ ਤੇ ਜ਼ੋਰ ਧਰਿਆ ਵਾ ਕੰਮ।
ਕਿੱਥੇ ਕੰਡੇ ਪਾਈ?
ਉੱਤੇ ਬਾਬੇ ਦੇ ਵਿਆਹ ਤੋਂ ਨਹੀਂ ਦਿੱਤੇ।
ਮੁੱਲ ਲਿਆਂਦੇ ਆ ਚੋ, ਤੈਨੂੰ ਲੱਗਣਾ ਚੋਰੀ ਦੇ ਆ।
ਪਹਿਲੀ ਵਾਰੀ ਪਾਏ ਵੇਖੇ ਨਾ।
ਹਾਂ, ਕੈਟਲ ਦਾ ਧੋਲਾ।
ਹੂੰ, ਉਹ ਆਪਣੇ ਜੋ ਵੀ ਹੈਗਾ।
ਇੱਧਰ ਦੇਖੋ ਭਾਈ ਹੁਣੀ ਮਿਹਨਤ ਕਿੰਨੀ ਕਰਨ ਡੇ। ਉਹ ਫਰੇਮ ਆ ਤੇ ਪਲਸਤਰ ਜਿਹਾ ਕਰਕੇ ਮੁੜ ਕੇ ਇਹਨੂੰ ਤਾਂ ਚੱਕ ਦੇਣਾ ਹੌਲੀ ਜਿਹੀ ਨਾਲ। ਆਹ ਦੇਖੋ ਸਟੈਪ। ਭੱਜ ਆਈ, ਭੱਜ ਆਈ, ਉਹਦੀ ਪੈਨਸਲ ਲੈ ਕੇ ਨਾ ਭੱਜ ਆਈ,
ਉਧਰ ਬਾਕੀ
ਕਿੱਡੀ ਛੇਤੀ ਭੱਜ ਕੇ ਆਈ। ਲੈ ਵੀ ਤਿਆਰ ਹੋ ਗਏ ਨੇ, ਹੁਣ ਚੱਲੀਏ।
ਇੱਧਰ ਨਹੀਂ, ਇਹ ਬੈਗ ਤੁਹਾਡੇ ਗੱਡੀ 'ਚ ਨਹੀਂ?
ਕਿੱਦਾਂ
ਇਹ ਯਾਰ ਬਸ ਆਪਦੇ ਘਰ ਚ ਬੈਗ
ਇੱਥੇ ਹੀ ਇੱਥੇ ਹੀ ਪਈ ਜਾਂਦੇ ਸੀ, ਉਹ ਗੱਡੀ 'ਚ ਤਾਂ ਆਏ ਭੱਜ ਗਈ ਸੀ ਫੇਰ।
ਉਹ ਉਹਦੇ ਨਾਲ ਹੀ ਪਈ।
ਪੌੜੀ।
ਵੇਖੀ ਵੇਖੋ ਪੂਰੀ। ਓ ਤੇਰੀ ਤੇਰੀ, ਚਲਾ ਝੂਟੇ ਦਵਾਂ। ਓ ਤੇਰੀ ਝੂਟੇ ਝੂਟੇ। ਉਧਰ ਨਾ ਬਹੁ ਜਾਵੇ, ਪਰਲੇ ਬੰਨੇ ਧਿਆਨ ਰੱਖੀ ਹੈ। ਉਧਰ ਤੇ ਅੱਜ ਬੁੱਲੇ ਲੱਗੇ ਆ ਨਾ, ਵੇਖੋ ਉਧਰ। ਉਹ ਲੈ ਲੈ, ਉਹ ਆਨੰਦ ਲੱਗੇ, ਤੀਆਂ ਲੱਗੀਆਂ ਇੱਧਰ ਤੇ।
ਇੱਧਰ ਰੀਲਾਂ ਦੇ ਕਦਾ ਚਿੱਬ ਕੱਢਣ ਦੇ।
ਜੇ ਚੱਜ ਨਾਲ ਨਹੀਂ ਨਾ ਬਣਵਾਉਣੀ ਤੇ ਫਿਰ ਰਹਿਣ ਹੀ ਦੋ।
ਲੈ ਤੇ ਬਣਾਉਣੀ ਆ, ਕਿਹੜੀ ਰੀਲ ਬਣਾਉਣੀ ਆ? ਕਿ ਸਰਦਾਰ ਵਾਲਾ ਗਾਣਾ ਕੋਈ?
ਪਤਾ ਨਹੀਂ।
ਨਹੀਂ।
ਕਿਹੜਾ ਗਾਣਾ ਵਾ ਪਤਾ ਲੱਗੇ ਮਾੜਾ ਜਿਹਾ ਕਿਹੜਾ ਗਾਣਾ ਆ, ਦੱਸ।
ਗਾਣਾ ਮੈਨੂੰ ਆਂਦਾ, ਤੁਹਾਨੂੰ ਕੀ ਹੈ?
ਚਲੋ ਹਾਂ, ਹੁਣ ਕਹਿੰਦੇ ਲੱਤਾਂ ਬੱਸ ਹੋਈਆਂ। ਬਰਗਰ ਲਿਆ ਕੇ ਦੇਵਾਂ ਬਰਗਰ?
ਨਹੀਂ ਆਈ ਮੇਰੀ।
ਓ ਵੇ ਦੀਦੀ ਆਉਂਦੇ। ਓ ਵੇ ਇੱਕ ਵਾਰੀ ਸਾਹ ਲਿਆ ਕਿਤੇ, ਡੇਢ ਘੰਟੇ ਨੂੰ ਪਹੁੰਚਦੀਆਂ ਆਣ ਕੇ ਕਿਤੇ।
ਸਹੀ ਆ ਗਿਆ ਨੀਚੇ।
ਵੀ ਲਿਖਿਆ ਹੋਇਆ।
ਆ ਹਿੰਦੀ ਤੇ ਪੜ੍ਹਨੀ ਆਉਂਦੀ ਨਹੀਂ।
ਖੂਬਸੂਰਤ ਕਸੌਲੀ।
ਇਹ ਜੋ ਵੇਸਟੇਜ ਹੈ ਨਾ, ਉਹ ਯੂਜ਼ ਕੀਤੇ ਵਿੱਚ ਜਿੱਦਾਂ ਖਾਲੀ ਬੋਤਲਾਂ।
ਖੂਬਸੂਰਤ ਕਸੌਲੀ। ਹਾਂ, ਅੱਛਾ, ਲਿਫਾਫੇ ਹੀ ਵਾਕਿਆ ਹੀ ਉਹ ਖਾਲੀ ਬੋਤਲਾਂ ਵਗੈਰਾ।
ਹਾਂ।
ਸਹੀ ਗੱਲ ਈ।
ਵੇਸਟਿੰਗ ਸਮਾਨ ਦਵਾਂ।
ਐ ਵੀ ਜਾਈ ਜਾਂਦੇ ਆ।
ਅੱਗੋਂ ਬਣਾ ਦਿਓ। ਮੈਂ ਜੂਨ ਦੇ ਮਹੀਨੇ 'ਚ ਵੀ ਬਰਫ਼ ਪੈਂਦੀ ਪਹਿਲੀ ਵਾਰ ਦੇਖੀ ਸੀ ਜਦੋਂ ਅਸੀਂ ਇੱਥੇ ਰਹੇ।
ਹੁਣ ਤਾਂ ਦੀਦੀ ਘਟਦੀ ਜਾਂਦੀ ਹੋਣੀ ਬਰਫ਼, ਹਨਾ?
ਹਾਂਜੀ, ਉਹ ਲੋਕੀ ਪੇੜ ਪੂੜ ਬੜੇ ਵੱਢਣ ਲੱਗ ਗਏ ਤਾਂ
ਇੱਥੋਂ ਬਣਾਓ।
ਹਾਂ, ਵੱਢਣ ਲੱਗ ਗਏ ਨਾ।
ਕਰਕੇ।
ਸਹੀ ਹੈ, ਸਹੀ ਸਹੀ ਸਹੀ।
ਰੁਕ, ਇੱਧਰ
ਉਹ ਵੇ ਉਹ ਗੋਪੀ ਕਿੱਥੇ ਬੈਠਾ ਵੀ?
ਕਿਆ
ਇੱਧਰ।
ਉਹ ਗੋਪੀ ਓਏ, ਗੋਪੀ, ਗੋਪੀ ਓਏ, ਗੋਪੀ, ਗੋਪੀ ਇਧਰ ਆ, ਇਧਰ ਆ ਗੋਪੀ।
ਆ ਆ ਦੀਪ, ਸਤਿ ਸ੍ਰੀ ਅਕਾਲ ਦੀਪ ਜੀ, ਸਤਿ ਸ੍ਰੀ ਅਕਾਲ ਮਾਮਾ ਜੀ।
ਦੋਵੇਂ ਭਰਾ ਭਰਾ ਬੈਠੇ।
ਉਹ ਭੁੱਲ ਵੇਖ ਵੇਖ ਲੈ
ਦੀਪ ਮੂੰਹ ਏ ਨਹੀਂ ਨਹੀਂ,
ਹਰਗੁਣ ਨੂੰ
ਵੇਖ ਲੈ।
ਉਹਨੂੰ ਉਹਨੂੰ ਠਾ,
ਦਿਖਾਉਣੇ ਸੀਗੇ ਭਾਬੀ, ਦਿਖਾਉਣੇ ਸੀ।
ਉਹਨੂੰ ਠਾਓ ਉਹਨੂੰ।
ਚਲੋ ਚਲੋ ਚਲੋ।
ਨਹੀਂ ਉੱਠ ਹਰਗੁਣ ਹੋਈ ਮੰਕੀ
ਗੋਪੀ ਓਏ, ਗੋਪੀ ਓਏ, ਇਹਨਾਂ ਇਹਨਾਂ ਨੂੰ ਇੱਕ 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 ਨਾ ਇੱਕ ਇੱਕ ਫੇਰ ਲਵਲੀ ਵੰਡਣੀ ਚਾਹੀਦੀ ਇਹਨਾਂ ਨੂੰ। ਮੂੰਹ ਕਾਲੇ ਕੀਤੇ ਕਿੱਦਾਂ ਇਹਨਾਂ ਨੇ।
ਇਹ ਨਹੀਂ ਹੋਣੇ ਹਿਸਾਬ ਇਹਨਾਂ ਨੂੰ। ਆ ਆ ਆ ਆ।
ਵੇਖ ਲਾ ਤੁਰੇ ਫਿਰਦੇ ਵੇ। ਸਹੀ
ਇੱਧਰ ਵੀ
ਗੱਡੀ ਤੇ ਉਤਰਨਾ ਪੈਣਾ ਫਿਰ। ਨਹੀਂ ਤੇ ਸਿਰ ਵਿਖਾਈ ਜਾਣਾ।
ਗੋਪੀ ਓਏ। ਨਹੀਂ ਨਹੀਂ, ਜਿੱਦਾਂ ਮਤਲਬ ਇਧਰੋਂ ਦੀ ਨਹੀਂ ਮਾੜੇ ਧੌਣ ਫੜ ਕੇ ਬਾਂਦਰ ਕੇ ਅੰਦਰ ਖਿੱਚ ਲੈ, ਨਿਕਾ ਜਿਹਾ ਕੋਈ ਖਿੱਚੀ। ਠੀਕ ਆ,
ਰਹਿਣ ਦੇ।
ਉਹ ਨਹੀਂ ਪੜ
ਬਾਕੀ ਵੱਡੇ ਸਾਰੇ ਮਗਰ ਲੱਗ ਗਏ।
ਮਗਰੇ ਪੈ ਪੈ ਜਾਂਦੇ ਮਗਰ ਮੁੜ ਕੇ ਸਾਰੇ ਹੀ।
ਪੜਨੇ ਪਾਉਣੇ
ਹੋਰ
ਨਹੀਂ ਬੰਦਾ ਭਜਾੜੇ ਗੱਡੀ ਕੇ ਹੈ
ਤੇ ਉਹ ਛੋਟੇ ਨੇ ਥੋੜਾ ਛੱਡਣਾ ਤੁਹਾਨੂੰ, ਉਹਨਾਂ ਨੇ ਚਾਣਾ ਤੁਹਾਨੂੰ ਸਾਰਿਆਂ ਨੂੰ।
ਛੋਟੇ ਜਿਹੇ
ਉਹੀ ਮੈਂ ਕਿਹਾ ਆਪਾਂ ਨੂੰ ਥੱਲੇ ਉਤਰਨਾ ਪੈਣਾ।
ਨਾ ਰਗਾਂ ਤੋਂ ਫੜ ਲੈਣਾ ਮੈਂ ਉਹਨੂੰ ਤੇ ਰਗਾਂ ਤੋਂ
ਆਹ ਸੰਗਲੀ ਪਾ ਦਾਂਗੇ।
ਗੱਡੀ ਚਲਾ ਕੇ
ਹੈ।
ਆਪਾਂ ਸਾਰੇ ਉੱਪਰ ਬਹਿ ਜਾਂਗੇ, ਉਹ ਗੱਡੀ ਚਲਾ ਕੇ ਆਪਾਂ ਨੂੰ ਲੈ ਕੇ ਜਾਊ ਪੰਜਾਬ ਪੇ।
ਗੋਪੀ ਨੂੰ ਵਾਸੀਆਂ ਕਾਲੀਆਂ ਹੁੰਦੀਆਂ।
ਇਸ਼ਕ ਫਿਲਮ ਚ ਹੀ ਨਾ ਛੱਡ ਦਾਂ
ਇਸ
ਨਹੀਂ ਨਹੀਂ,
ਉਹਦੇ।
ਲੈ ਵੀ ਗੋਪੀ ਨੇ ਗੁੱਡੀਆਂ ਚੱਕੀ ਆ ਤੇ ਇੱਧਰਲੀ ਸਾਈਡ ਗੱਡੀ ਪਾਰਕ ਕਰ ਦਿੱਤੀ ਆ, ਉਹ ਸਾਹਮਣੇ ਆਪਾਂ ਚੱਲੇ ਆ।
ਤੇ ਉਹ ਵੀ ਹੋ ਗਿਆ, ਪਾਰਕਿੰਗ ਵੀ ਹੋ ਗਈ, ਤੈਨੂੰ ਪਤਾ ਲੱਗ ਗਈ ਹੈ।
ਕਿਹੜੀ? ਜਦੋਂ ਮੈਂ ਦੀਦੀ ਅਸੀਂ ਆਏ ਸੀ ਉਦੋਂ ਵੇਲੇ ਕੋਈ ਨਹੀਂ ਇੱਥੇ ਪਰਿੰਦਾ ਨਹੀਂ ਦੇਖਦਾ ਤੇ ਅੱਜ ਤੇ ਰਸ਼ ਹੀ ਬਹੁਤ ਜ਼ਿਆਦਾ ਆ ਗਏ।
ਹਾਂਜੀ, ਅੱਜ ਸ਼ਨੀਵਾਰ ਹੈ ਨਾ, ਸ਼ਨੀਵਾਰ।
ਹਾਂ, ਤੇ ਹੁਣ ਪਹਿਲਾਂ ਆਪਾਂ ਚਰਚ ਚੱਲੇ ਨਾ, ਆਹ ਚਰਚ ਆ ਗਈ ਹਨਾ, ਅੰਗਰੇਜ਼ਾਂ ਵਾਲੇ ਦੀ ਚਰਚ ਹੈ ਨਾ ਦੀਦੀ?
ਹਾਂਜੀ, ਚਰਚ। ਹਾਂਜੀ, ਉਹ ਦੇਖੋ ਲਿਖਿਆ ਹੈ, ਕਿੰਨੀ ਪੁਰਾਣੀ।
ਆਹ ਲਿਖਿਆ ਹੋਇਆ ਜੇ, ਪੜ੍ਹ ਲਓ ਯਾਰ, ਆਪਾਂ ਨੂੰ ਪੜ੍ਹਨਾ ਪੁੜਨਾ ਨਹੀਂ ਆਉਂਦਾ, ਪੜ੍ਹਨ ਵਾਲੇ ਮਾਮਲੇ 'ਚ ਤੁਸੀਂ ਜੀ ਬਸ। ਠੀਕ ਆ ਜੀ, ਆਹ ਐਂਟਰੀ ਆ। ਚਲੋ ਜੀ ਆ ਜਾਓ। ਕਿਆ ਬਾਤ ਆ, ਇੱਧਰ ਕਹਿੰਦੇ ਗੋਰੇ ਵੀ ਆਉਂਦੇ ਨੇ।
ਮੇਰੇ ਕੋ ਸੈਂਡ ਕਰ ਦਿਓ ਪਿੱਛੇ ਇਹ ਹੈ ਵਰਨਾ ਠੀਕ ਨਹੀਂ। ਤੋਂ ਵਧੀਆ ਦਾ ਅੰਦਰ ਦਾ ਹੈ ਨਜ਼ਾਰਾ।
ਅੱਛਾ, ਆ ਤੁਸੀਂ ਚੈੱਕ ਕਰੋ ਯਾਰ, ਕਰਾਊਡ ਵੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਹੂੰ, ਦੇਖੋ ਤਾਂ
ਮੋਸਟਲੀ ਮੈਂ ਵੇਖਿਆ ਵਾ ਕੁਝ ਵਿੱਚ ਹੈਗੇ ਨੇ ਗੋਰੇ ਵੀ ਬਹੁਤ ਆਉਂਦੇ ਨੇ ਇੱਥੇ ਦੇਖਣ ਵਾਸਤੇ। ਬਹੁਤ ਪੁਰਾਣੀ ਆ ਹਾਂ ਚਰਚੇ ਵਾਲੀ। ਮੈਂ ਮੈਂ ਚੱਲਿਆ ਫਸਟ ਟਾਈਮ, ਮੈਂ ਪਹਿਲਾਂ ਕਦੀ ਨਹੀਂ ਆਇਆ, ਨਾ ਮੈਂ ਕਦੀ ਜ਼ਿੰਦਗੀ 'ਚ ਚਰਚ ਮਤਲਬ ਅੰਦਰੋਂ ਦੇਖੀ ਆ ਕਦੀ। ਪਹਿਲੀ ਵਾਰ ਚੱਲੇ ਦੇਖਣ ਵਾਸਤੇ ਕਿਵੇਂ ਦੀ ਹੁੰਦੀ ਅੰਦਰੋਂ, ਕਿਵੇਂ ਦੀ ਨਹੀਂ ਹੁੰਦੀ। ਕੀ ਆ?
ਸ਼ੂਜ਼ ਲਾਉਣੇ ਪੈਣੇ।
ਅੱਛਾ, ਸ਼ੂਜ਼ ਜਿਹੜੇ ਉਤਾਰਨੇ ਪੈਣੇ ਫਿਰ ਅੱਗੇ ਜਾਣਾ। ਚਲੋ ਸੋ ਚੱਲਦੇ ਹਾਂ ਆਪਾਂ ਹੁਣ ਅੰਦਰ, ਦੇਖ ਕੇ ਉਹਨੇ ਕਿਵੇਂ ਦੀ ਹੁੰਦੀ ਹੈ ਚਰਚ। ਚਲੋ ਅੱਜ ਮੇਰੀ ਗੁੜੀਆ ਤੇ ਸੁੱਤੀ ਹੈ।
ਇੱਧਰ ਰੱਖ ਲੈਣੇ ਭਾਬੀ ਜੀ।
ਲੈ ਲਓ ਦੇਖਣ ਵਾਸਤੇ। ਆਹ ਦੇਖੋ ਸਰਦਾਰ ਵੀ ਆਉਂਦੇ ਨੇ ਹੁਣ, ਹੁਣ ਇੱਧਰ ਵੀ ਖਲੋਤੇ ਆ ਸਾਹਮਣੇ ਸਰਦਾਰ, ਬਹੁਤ ਸਰਦਾਰ ਨੇ। ਉਧਰਲੀ ਸਾਈਡ ਵੀ ਦੇਖ ਸਕਦੇ ਤੁਸੀਂ, ਉਹ ਦੇਖੋ ਮਤਲਬ ਉਧਰਲੀ ਸਾਈਡ ਵੀ ਆ, ਹੋਰ ਵੀ ਬਹੁਤ ਸਾਰੇ ਸਾਹਮਣੇ ਵੀ ਆ। ਤੇ ਹੁਣ ਆਪਾਂ ਅੰਦਰ ਚੱਲਦੇ ਆ। ਸੋ ਆਪਾਂ ਆ ਗਏ ਅੰਦਰ, ਦੇਖ ਸਕਦੇ ਕੁਛ ਐਵੇਂ ਦੀ ਹੁੰਦੀ ਆ। ਇਹ ਦੇਖੋ ਕੈਂਡਲ ਵਗੈਰਾ, ਇਹਦਾ ਮੈਨੂੰ ਪਰ ਪਤਾ ਨਹੀਂ ਹੋਈ ਜੋ ਵੀ ਸਿਸਟਮ ਆ। ਆਹ ਦੇਖੋ ਬਹੁਤ ਪੁਰਾਣੀ ਆ, ਸਾਰਾ ਕੁਝ ਪੁਰਾਣਾ ਹੈ। ਇਹ ਇਹਨਾਂ ਨੂੰ ਮੈਨੂੰ ਨਹੀਂ ਪਤਾ, ਚੇਅਰ ਵਗੈਰਾ ਨੇ ਫਿਕਸ ਜਿਹੜੀਆਂ, ਇੱਥੇ ਕਾਫੀ ਜਣੇ ਬੈਠ ਸਕਦੇ ਆ। ਬੈਠ ਕੇ ਇੱਥੇ ਹਨਾ ਮਤਲਬ ਪ੍ਰਚਾਰ ਵਗੈਰਾ ਜੋ ਵੀ ਕਰਦੇ ਹਨਾ ਸੁਣਦੇ ਹੋਣੇ ਹਨਾ, ਆ ਪ੍ਰੇਅਰ ਜਿਹੜੀ ਕਰਦੇ, ਹਾਂ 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 ਹਨਾ, ਕੈਂਡਲ ਵੀ।
ਪ੍ਰੇਅਰ ਕਰ ਸਕਦੇ ਤੁਸੀਂ, ਕੈਂਡਲ ਵੀ ਜਲਾ ਸਕਦੇ। ਹਾਂਜੀ, ਕੈਂਡਲ ਉਹ ਉੱਥੇ ਜਲਾ ਸਕਦੇ।
ਅੱਛਾ ਉਹ ਉੱਥੇ ਸਾਹਮਣੇ, ਠੀਕ ਠੀਕ ਆ, ਉੱਧਰ ਸਾਈਡ ਸਹੀ ਆ, ਠੀਕ ਆ। ਅੱਛਾ ਉਹ ਸਾਹਮਣੇ ਸਾਹਮਣੇ ਸਲੀਬ ਬਣੀ ਹੋਈ ਆ। ਆਹ ਦੇਖੋ ਸਾਹਮਣੇ ਇੱਕ ਮੈਨੂੰ ਲੱਗਦਾ ਵਾਲੀ ਬਾਈਬਲ ਆ, ਉਹ ਸਾਹਮਣੇ ਵੀ ਪਈ ਹੋਈ ਆ ਸਾਹਮਣੇ। ਮੈਂ ਆਪਾਂ ਦੇਖਣ ਆਏ ਪਹਿਲੀ ਵਾਰੀ ਹਨਾ।
ਉਹ ਦੇਖੋ ਲਿਖਿਆ।
ਹਾਂ ਸਹੀ ਗੱਲ
ਉਹ ਇੰਗਲਿਸ਼ ਚ।
ਹਨਾ। ਡੋਨੇਟ ਬਾਕਸ ਅਜੇ ਕੁਛ ਨਹੀਂ ਹੈਗਾ।
ਆ ਜਿਹੜਾ ਤੁਸੀਂ ਸਾਹਮਣੇ ਥੜਾ ਦੇਖ ਰਹੇ ਹੋ, ਜਿੱਦਾਂ ਸਾਡੇ ਅੰਮ੍ਰਿਤ ਛਕਾਉਂਦੇ ਆ ਨਾ, ਇਦਾਂ ਇਹਨਾਂ ਦੇ ਵਿੱਚ ਵੀ ਕੁਝ ਕਰਦੇ ਆ ਇਦਾਂ ਅੰਮ੍ਰਿਤ। ਤੁਸੀਂ ਆਪਣਾ ਧਰਮ ਨਹੀਂ ਛੱਡਣਾ ਇਹਦਾ ਕੁਛ। ਬਾਕੀ ਸੌਰੀ ਜੇ ਤੁਹਾਨੂੰ ਕੁਛ ਗਲਤ ਲੱਗਾ।
ਪੜ੍ਹ ਲਓ ਯਾਰ, ਇਹ ਤਾਂ ਆਪਾਂ ਨੂੰ ਆਉਂਦਾ ਨਹੀਂ ਪੜ੍ਹਨਾ ਪੜ੍ਹਨਾ, ਤੁਸੀਂ ਪੜ੍ਹ ਸਕਦੇ ਹੋ। ਠੀਕ ਆ, ਵੀਡੀਓ ਸਟਾਪ ਕਰਕੇ ਪੜ੍ਹ ਲਿਓ ਤੇ ਇੱਧਰਲੀ ਸਾਈਡ ਵੀ ਹੈਗਾ, ਇੱਧਰੋਂ ਵੀਡੀਓ ਸਟਾਪ ਕਰਕੇ ਪੜ੍ਹ ਲਿਓ ਤੁਸੀਂ ਕੀ ਲਿਖਿਆ ਹੋਇਆ। ਅੱਛਾ ਇੱਥੇ ਉਹ ਸਲੀਬ ਵਗੈਰਾ ਮਿਲਦੀਆਂ ਹਨਾ। ਅੱਛਾ ਆਹ ਕੈਂਡਲ ਆ, ਵੇਖੋ ਕਿੰਨੇ ਤਰ੍ਹਾਂ ਦੀ ਕੈਂਡਲ ਹੈਗੀ ਨੇ, ਚੈੱਕ ਕਰੋ।
ਆਹ ਵੇਖੋ ਓਲਡ ਫੋਟੋ, ਜਿਹੜੀਆਂ ਪਹਿਲੀਆਂ ਫੋਟੋਆਂ ਨੇ ਪੁਰਾਣੀਆਂ, ਚੈੱਕ ਕਰੋ ਤੁਸੀਂ। ਇਹਦੇ ਉੱਪਰ ਲਿਖਿਆ ਹੋਇਆ ਹੈ, ਪਤਾ ਨਹੀਂ ਉਹ ਅਠਾਰਾਂ ਸੌ ਅੱਸੀ ਦੀ ਫੋਟੋ, ਪਤਾ ਨਹੀਂ ਕੀ ਇਹ ਕੁਛ ਲਿਖਿਆ, ਆਪਾਂ ਨੂੰ ਪਤਾ ਨਹੀਂ ਆ। ਆਹ ਦੇਖੋ ਉੱਪਰ ਵੀ, ਆਹ ਦੇਖੋ ਇੱਧਰ ਦੇਖੋ ਕਿੰਨੀ ਸਨੋ ਪੈਂਦੀ, ਜਦੋਂ ਜਦੋਂ ਸਨੋ ਪੈਂਦੀ ਕੁਛ ਐਵੇਂ ਦਾ ਹੁੰਦਾ। ਆਹ ਦੇਖੋ ਕਿੰਨਾ ਪੁਰਾਣਾ ਵਿਊ ਹੈਗਾ ਜੀ। ਇਹ ਗੋਰਿਆਂ ਵੇਲੇ ਦਾ ਆ, ਗੋਰੇ ਘੁੰਮ ਰਹੇ ਆ, ਵੇਖੋ ਕਿੱਦਾਂ ਗੋਰੇ ਘੁੰਮਦੇ ਇੱਥੇ। ਆਹ ਦੇਖੋ ਹਨਾ,
ਮਤਲਬ ਅੰਕਲ ਇਹਨਾਂ ਦੀ ਤਾਂ ਕਿੰਨੀ ਦੇਰ ਪੁਰਾਣੀ।
ਇਹ ਪਤਾ ਕਿੰਨੀ ਪੁਰਾਣੀ ਚਰਚ ਜੀ, ਅਠਾਰਾਂ ਸੌ ਚੁਤਾਲੀ। ਹਾਂ, ਮੈਂ ਅੰਕਲ ਜੀ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਤੇ ਫਿਰ ਸਾਰਾ ਇਹਦਾ ਇਤਿਹਾਸ ਜੋ ਵੀ ਹੈ ਸਾਰਾ ਦੱਸਿਆ ਹੋਇਆ। ਇਹਦੀ ਦੂਸਰੀ ਸਾਈਡ ਵੀ ਆ, ਇੱਧਰ ਦੇਖ, ਇੱਧਰ ਦੇਖੋ, ਮੈਂ ਵੀ ਮੈਂ ਵੀ ਬੋਲਣ ਲੱਗਾ ਹਿੰਦੀ। ਆ ਵੇਲਾ ਕਿੰਨੇ ਵੇਲਾ ਸਰਦਾਰ ਆਏ ਆ, ਤੁਸੀਂ ਕਹਿੰਦੇ ਅਸੀਂ ਜਾਣਾ ਨਹੀਂ, ਅਸੀਂ ਜਾਣਾ ਨਹੀਂ। ਚਲੋ ਆ ਜਾਓ।
ਨਹੀਂ, ਏਦਾਂ ਦਾ ਕੁਛ ਨਹੀਂ, ਸਾਰੇ ਆਉਂਦੇ ਜਾਂਦੇ।
ਸਾਰੇ ਆਉਂਦੇ ਘੁੰਮਣ ਵਾਸਤੇ ਆਉਂਦੇ ਹੋਣ ਕਿ ਦੇਖਣ ਵਾਸਤੇ?
ਪੁਰਾਣੇ
ਦੇਖਣ ਵਾਸਤੇ ਆਉਂਦੇ ਆ।
ਦੇਖਣ ਵਾਸਤੇ ਆਉਂਦੇ ਜ਼ਿਆਦਾਤਰ ਤਾਂ ਦੇਖਣ ਵਾਸਤੇ ਬਣੀ ਆ ਸਾਰਿਆਂ ਵਾਸਤੇ।
ਹਾਂ, ਕਿਉਂਕਿ ਦੇਖਣ ਯੋਗ ਆ ਨਾ, ਦੇਖਣ ਵਾਸਤੇ ਬਣੀ ਆ, ਸਹੀ ਗੱਲ। ਹੂੰ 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 ਸਹੀ ਹੈ, ਸਹੀ ਸਹੀ ਹੈ।
ਹੌਲੀ।
ਉੱਠ ਗਏ ਸ਼ੇਰ ਤੂੰ?
ਕਹਿੰਦੀ ਮੈਂ ਨੀਚੇ ਉਤਰਨਾ।
ਹਾਂ, ਤੁਰਨਾ ਆ।
ਆਪੇ ਨਹੀਂ ਪੁੱਤ।
ਬਾਦਲ ਵੀ ਆਇਆ ਸੀ।
ਕਿੱਥੇ? ਇੱਥੇ?
ਆਵੇ ਵੀ ਬਾਦਲ, ਉਹ ਇਹ
ਅੱਛਾ ਅੱਛਾ, ਹਾਂ, ਆਹੋ, ਆਈ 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 ਆਈ
ਸ਼ਾਹਰੁਖ ਖਾਨ ਵੀ ਆਇਆ ਸੀ।
ਆਂਦੇ ਰਹਿੰਦੇ
ਜਵਾਨੀ ਵੇਲੇ, ਆਈ ਜਵਾਨੀ ਵੇਲੇ
ਹਾਂ।
ਹਨਾ ਬੜੇ ਜਣੇ ਆਏ ਆ।
ਆਂਦੇ ਰਹਿੰਦੇ, ਉਹ ਦੁਕਾਨਾਂ ਤੇ ਵੀ ਲੱਗੀਆਂ ਹੋਈਆਂ ਫੋਟੋ।
ਹਾਂ।
ਅੱਛਾ ਅੱਛਾ ਅੱਛਾ, ਉਹ ਗੋਰਿਆਂ ਵਾਲੇ ਦੀਆਂ ਬਹੁਤ ਫੋਟੋਆਂ ਯਾਰ ਉਹ ਹਨਾ। ਕਿੰਨੇ ਚਲੋ ਆਓ ਜੀ, ਤੁਹਾਨੂੰ ਇੱਥੋਂ ਦੀ ਹੁਣ ਮਾਰਕੀਟ ਦਿਖਾਉਂਦੇ ਜਿਹੜੀ ਇਹਦੇ ਬਿਲਕੁਲ ਨੇੜੇ ਹੀ ਆ। ਸੰਦੀਪ ਪਤਾ ਨਹੀਂ ਕਿੱਧਰ ਆ। ਸੰਦੀਪ ਸੰਦੀਪ ਬਸ ਉਹ ਦੇਖ ਰਹੀ ਹੈ, ਪਤਾ ਨਹੀਂ ਕੀ ਜੈਕਟ ਵਗੈਰਾ ਕੀ ਕੋਟੀਆਂ, ਵੈਸੇ ਕਹਿੰਦੀ ਦੇਖੀਏ ਵੀ ਕਿ ਇੱਧਰ ਕਿਵੇਂ ਦੀਆਂ ਹੁੰਦੀਆਂ। ਆਏ ਮਾਮਾ, ਕਿੰਨਾ ਸਹੀ ਆ। ਆ ਗਈ ਗੋਪੀ। ਆਹ ਚੀਜ਼ ਤੇ ਤੁਹਾਨੂੰ ਪਿਛਲੀ ਵਾਰੀ ਦਿਖਾਈ ਸੀਗੀ। ਇਹ ਸਾਰਾ ਵੇਸਟ ਜਿਹੜਾ ਸਮਾਨ ਆ ਉਹਦੀ ਇਹ ਬਣਿਆ ਹੋਇਆ ਹੈ ਟੋਟਲੀ, ਤੁਸੀਂ ਦੇਖ ਸਕਦੇ। ਇਹ ਬੋਟਲਾਂ ਵਗੈਰਾ ਫਸਾਈਆਂ ਹੋਈਆਂ ਦੇਖੋ ਵਿੱਚ, ਆਹ ਦੇਖੋ ਉਹਦੇ ਚ ਕੈਨ, ਇਹ ਚੀਜ਼ਾਂ ਸਾਰੀਆਂ। ਹੁਣ ਆਪਾਂ ਆ ਗਏ ਹੋਏ ਆ ਮਾਰਕੀਟ ਤੇ ਤੁਹਾਨੂੰ ਦਿਖਾਉਣੇ ਆ ਕਿੱਡੀ ਪਿਆਰੀ ਚੀਜ਼ ਆ। ਆਹ ਦੇਖੋ ਕਿੰਨੀ ਪਿਆਰੀ ਚੀਜ਼ ਲੱਗੀ ਹੋਈ ਆ। ਆਹ ਕੀ ਚੀਜ਼ ਆ? ਲੱਕੜ ਦਾ ਬਣਾਇਆ ਹੋਇਆ, ਪਤਾ ਨਹੀਂ ਕੀ ਹੈ ਯਾਰ ਇਹਨਾਂ ਨੇ।
ਨਹੀਂ, ਇਹ ਨਾ ਜਿੱਦਾਂ ਸਿਉਂਕ ਵਗੈਰਾ ਖਾ ਜਾਂਦੀ ਹੈ ਨਾ, ਤੇ ਉਹ ਬਣ ਗਿਆ ਤੇ ਉਹਨੂੰ ਪਾਲਿਸ਼ ਜਿਹਾ ਕਰਤਾ ਉਹਨਾਂ।
ਹਾਂ, ਆਲਰੇਡੀ ਬਣ ਗਿਆ, ਆਲਰੇਡੀ ਆਪਣੇ ਆਪ ਬਣ ਗਿਆ। ਹਾਂ, ਆਹੋ, ਉਹਨੂੰ ਪਾਲਿਸ਼ ਕਰਤਾ, ਸਹੀ ਹੈ, ਸਹੀ।
ਕਰਕੇ ਪਾਲਿਸ਼ ਕਰਤਾ।
ਹੂੰ ਕਿੱਥੇ ਆ?
ਉਹ ਵੇਖੋ ਅੰਦਰ ਲੈਂਪ ਕਿੰਨੇ ਪਿਆਰੇ।
ਆਪਣੇ ਉਧਰ ਕਿਸੇ ਹੋਰ ਤਰ੍ਹਾਂ ਦੇ ਪਰਸ ਵਿਕਦੇ ਨੇ ਤੇ ਇੱਧਰ ਆਹ ਆਪਣੇ ਪਹਾੜੀ ਜਿਹੇ ਪਰਸ ਆ ਹਨਾ। ਆਹ ਦੁਕਾਨ ਦਾ ਨਾ ਬੜਾ ਫੇਮਸ ਫੂਡ ਆ, ਇੱਥੋਂ ਆਪਾਂ ਪਹਿਲਾਂ ਵੀ ਖਾ ਗਏ ਸੀ, ਇੱਥੋਂ ਪਤਾ ਹੀ ਆਹ ਦੁਕਾਨ ਤੋਂ ਤਾਂ ਖਾ ਗਏ, ਇੰਨਾ ਰਸ਼ ਨਹੀਂ ਹੈਗਾ, ਹੁਣ ਰਸ਼ ਬਹੁਤ ਜ਼ਿਆਦਾ ਹੈ। ਇੱਥੋਂ ਦਾ ਸਭ ਤੋਂ ਜ਼ਿਆਦਾ ਫੇਮਸ ਇਸ ਦੁਕਾਨ ਦਾ ਹੀ ਆ।
ਕਿੱਥੇ ਰਹਿ ਗਈਆਂ ਨਹੀਂ ਹੋ ਰਹੀ ਯਾਰ,
ਇੱਥੋਂ ਜਦੋਂ ਆਹ ਮਾਰਕੀਟ ਐਂਡ ਤੇ ਮੁੱਕਣੀ ਨਾ ਜਾ ਕੇ, ਮੁੜ ਕੇ ਉੱਥੋਂ ਚੰਡੀਗੜ੍ਹ ਵੀ ਦਿਸਦਾ, ਆਪਾਂ ਚੰਡੀਗੜ੍ਹ ਦੇਖ ਸਕਦੇ। ਘੁੰਮ ਕੇ ਸਿੱਧਾ ਜਾਣਾ ਪਹਿਲਾਂ ਉੱਥੋਂ, ਮੁੜ ਕੇ ਐਨ ਘੁੰਮਣਾ ਮਾੜਾ ਜਿਹਾ, ਫਿਰ ਚੰਡੀਗੜ੍ਹ ਦਿਸ ਸਕਦਾ ਹੈ ਆਪਾਂ ਨੂੰ।
ਇਹ ਦੀਦੀ ਹੁਣੀ ਕਹਿੰਦੇ ਆ ਵੀ ਸਾਢੇ ਅੱਠ ਸੌ ਰੁਪਈਏ ਦਾ ਵਾ। ਇਹਨੂੰ ਕੀ ਕਹਿੰਦੇ ਆ ਸੰਦੀਪ?
ਇਹ ਤੇ ਵੈਸੇ ਸ਼ਰਾਬ ਹੀ ਲੱਗਦਾ ਮੈਨੂੰ।
ਪੂੰਚੂ ਪੂੰਚੂ ਕੀ ਉਦਾਂ ਤੋਂ ਕਹਿਣ ਨਹੀਂ ਸ਼ਰਾਗ, ਪਤਾ ਨਹੀਂ ਕੀ ਪੂੰਚੂ ਚੂਚੂ, ਪਤਾ ਨਹੀਂ ਕੀ ਇਦਾਂ ਕਰਕੇ ਕਹਿੰਦੇ ਇਹਨੂੰ।
ਪਹੁੰਚੂ ਤੇ ਆ ਵਾ।
ਅੱਛਾ, ਪੂੰਚੂ ਆ ਆ ਚਲੋ ਕੋਈ ਗੱਲ ਨਹੀਂ। ਮੇਰੇ ਹਰਗੁਣ ਵੀ ਨਾ ਮਤਲਬ ਦੁਕਾਨਾਂ ਦੇਖ ਰਹੀ ਆ, ਜਿਹੜੀ ਸਭ ਤੋਂ ਵਧੀਆ ਉੱਥੋਂ ਕੋਈ ਚੀਜ਼ ਚੱਕਣੀ ਇਹਨੇ। ਉਹ ਸਾਹਮਣੇ ਹਰਗੁਣ ਵਾਸਤੇ ਨਾ ਉੱਥੋਂ ਦੇਖ ਰਹੇ ਆਪਾਂ।
ਵਾਓ,
ਵਾਓ
ਆਪ ਕਿਤਨੇ ਆਦਮੀ।
ਹਰਗੁਣ, ਵਾਓ ਕਰ ਦੋ, ਵਾਓ ਵਾਓ। ਹਾਏ ਹਾਂਜੀ, अच्छा आ वाले हैं फिर। नहीं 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 नहीं, ये थोड़ा सिंपल, थोड़ा अच्छा वाला दिखाओ ना कोई डिज़ाइन। ये तो हमारे उधर पंजाब में मिल जाता है।
डिजाइनर तो बहुत है,
अभी सेल हो चुके हैं।
ये माल टिकता ही नहीं है, बस जैसे ही आया वैसे ही निकल जाता है।
अच्छा अच्छा ठीक है जी। फ्रॉक है, हाँ फ्रॉक आ जाओ। ਓਕੇ, ਕੋਈ ਨਾ ਕੋਈ ਨਾ, ਕਰ ਦੋ ਕਰ ਦੋ। ਇਹ ਤਾਂ ਵੈਜ ਵੀ ਮਿਲਦੇ ਆ ਮੋਮੋਸ ਤੇ ਨਾਨ ਵੈਜ ਵੀ ਮਿਲਦੇ, ਦੋਨੋਂ ਮਿਲਦੇ ਆ। ਉਹ ਭਰਾਵਾ ਕਿੱਦਾਂ ਖਾਈ ਜਾਂਦਾ ਇਹ ਮੋਮੋਸ ਖਾਣ ਡਿਆ ਮੰਮਾ। ਮੰਮਾ ਉਹ ਕਰਮਾਂ ਵਾਲਾ ਹੀ, ਸਾਨੂੰ ਕਿੰਨੀ ਲੇਟ ਮਿਲਿਆ, ਉਹਨੂੰ ਪਹਿਲਾਂ ਮਿਲ ਗਏ ਮੋਮੋਸ। ਹੈਂ, ਆਹ ਕਿੱਦਾਂ ਦੇ ਉਹ ਸਖਤ ਜੇ ਹੈਂ ਓਏ, ਇੱਥੇ ਰੱਖ ਲੈ ਪਲੇਟ। ਮੋਮੋਸ ਖਾਦੇ ਇੱਧਰ ਦੇ, ਟੇਸਟੀ ਸੀਗੇ, ਸਵਾਦ ਸੀਗੇ।
ਬਹੁਤ ਟੇਸਟੀ, ਸਹੀ ਗੱਲ।
ਜੋ ਸੰਦੀਪ ਨੇ ਤੇ ਉੱਧਰ ਭਾਬੀ ਨੇ ਖਾਦਾ, ਉਹ ਨਹੀਂ ਇੰਨਾ ਵਧੀਆ, ਉਹ ਐਵੇਂ ਬੇਕਾਰ ਜਿਹਾ ਕੰਮ ਸੀਗਾ।
ਹਾਂ, ਉਹ ਤੇ ਐਵੇਂ ਹੀ ਨਾ ਉਹਦਾ ਤੇ ਬੇਕਾਰ ਹੀ।
ਮੈਂ ਵੀ ਗੱਡੀ ਦੇ ਕੋਲ ਤੇ ਆਪਾਂ ਪਹੁੰਚ ਗਏ ਹਾਂ ਹੁਣ। ਮੈਂ ਹੁਣ ਬੈਠਦੇ ਹਾਂ ਇਹਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੂੰ ਹਾਂ ਹੂੰ ਬੋਲ ਬੋਲੋ। ਇਹ ਦੀਦੀ ਆਪਾਂ ਕਿਹੜੀ ਜਗ੍ਹਾ ਆਏ ਹੋਏ ਹੁਣ?
ਦੋ
ਦੁਚੀ, ਇਹ ਡੁੱਚ ਡੁੱਚੀ
ਦੋਚੀ ਉਹਦੇ ਪੀਜ਼ਾ ਕਿੱਥੇ ਗੱਡੀ
ਤੇ ਪੀਜ਼ਾ ਇੱਥੋਂ ਕਹਿੰਦੇ ਬਹੁਤ ਵਧੀਆ ਆਪਣਾ ਬਣਦਾ ਆ। ਉਹ ਮੈਂ ਗੱਡੀ ਸਾਈਡ ਤੇ ਲਗਾਇਆ ਹੁਣ।
ਲਾ ਲੈਣੀ ਸੀ।
ਮੈਂ ਕਹਿੰਦਾ ਹੁਣ ਤੇ ਬਹੁਤ ਸ਼ਾਨਦਾਰ ਗੱਡੀ ਲੱਗੀ ਹੁਣ ਤਾਂ, ਮਤਲਬ ਜਗ੍ਹਾ ਹੀ ਉਹ ਗੱਡੀ ਨਿਕਲ ਗਈ ਆ ਤੇ ਉਹਦੀ ਜਗ੍ਹਾ ਤੇ ਸਿੱਧੀ ਅੰਦਰ ਗੱਡੀ ਲੱਗੀ ਆ ਆਪਣਾ। ਤੇ ਇੱਥੇ ਵੇਖਿਓ ਕਿੱਡੀ ਘੈਂਟ ਚੀਜ਼ ਬਣਦੀ ਆ, ਵੇਖਿਓ, ਆਹ ਵੇਖੋ ਉਵੇਂ ਬਣਦਾ ਵੇਲਾ, ਅੰਦਰ ਲੱਕੜਾਂ ਬਾਲਣ ਡੇ ਨੇ ਤੇ ਉਹਦੇ ਵਿੱਚ ਬਣਦਾ ਬਹੁਤ ਸ਼ਾਨਦਾਰ ਕੰਮ। ਚੈੱਕ ਕਰੋ ਯਾਰ ਤੁਸੀਂ, ਹੋਵੇ ਹੈ ਕਣੀ ਚੀਜ਼ ਘੈਂਟ ਕਣੀ। ਵੇਖ ਲਾ, ਗੋਰਿਆਂ ਵਾਲੇ ਗਾਣੇ ਵੀ ਚੱਲਣ ਡੇ ਨਾਲ ਨਾਲ। ਇਹ ਚਿਕਨ ਵਾਲਾ, ਚਿਕਨ ਵਾਲਾ ਇਹ ਕਰੋ ਚੱਕ ਕੇ, ਹੈ ਕਣੀ।
ਨਹੀਂ, ਆਪਣਾ ਨਹੀਂ ਹੈਗਾ।
ਇਹ ਵੈਜ ਔਰ ਨਾਨ ਵੈਜ ਦੋਨੋਂ ਬਣਦੇ ਨੇ, ਵੈਜ ਵੀ ਬਣਦਾ ਆ, ਇਹ ਨਾਨ ਵੈਜ
ਇਹ ਨਹੀਂ ਆਪਣਾ, ਆਪਣਾ ਉਹ ਚਿਕਨ।
ਆ। ਕਿੱਥੇ ਆ ਜੇ?
ਹਾਂ।
ਮੁਸ਼ਕਲ ਹੋ ਜੇ ਕੰਮ।
ਲਓ ਜੀ।
ਲੈ ਬਣ ਗਈ ਗੱਲ, ਚੱਕੋ ਪਰੌਂਠਾ। ਗੋਪੀ ਤੂੰ ਆਪਣਾ ਲੈ ਤੇ ਆਂਦਾ, ਪਰ ਨਾ ਸੂਤਰ ਜਿਹਾ ਨਹੀਂ ਕੰਮ ਆਉਂਦਾ, ਕਿੱਦਾਂ ਖਾਣਾ ਹੈ।
ਚੱਕੋ ਪਰੌਂਠਾ।
ਹੈਂ, ਐਸੇ ਕਿਹੜਾ ਤੜਾ ਪਈਆਂ।
ਉੱਥੇ ਹੀ ਖਾਣਾ ਸੀ ਸੌਫਟ ਸੌਫਟ।
ਖੜੋ ਯਾਰ ਆ ਤੇ ਮੈਂ।
ਹਾਂਜੀ ਜੀ, ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਨਹੀਂ, ਇਹ ਤੁਹਾਡਾ ਉਹ ਹੈ ਚਾਕਲੇਟ।
ਮੈਂ ਤੇ ਪੁਦੀਨੇ ਵਾਲਾ ਬਹੁਤ ਪੀ ਰਿਹਾ, ਸਵਾਦ ਪਤਾ ਨਹੀਂ ਕੀ ਇਹ ਆਪਣਾ ਬਣਿਆ ਹੋਇਆ ਵਾ, ਲੈਮਨ ਲੈਮਨ।
ਲੈ ਪੁਦੀਨਾ।
ਹੂੰ।
ਚਲੋ ਫਿਰ ਬਾਏ ਬਾਏ, ਟੇਕ ਸੀਟ ਮਾਰੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਸੀਂ।